'ਚ ਪੈਂਦਾ ਵੀ ਕਿਸੇ ਤਰੀਕੇ ਨਾਲ ਦਾੜ੍ਹੀ ਆਵੇ, ਤੇ ਫਿਰ ਜੇ ਦਾੜ੍ਹੀ ਆ ਜਾਏ ਤੇ ਬੰਦਾ ਨਾਈ ਦੇ ਚੱਕਰ 'ਚ ਪੈ ਜਾਂਦਾ ਹੈ, ਸੰਤੁਸ਼ਟ ਨਹੀਂ ਹੈ। ਨਾ ਆਵੇ ਤਾਂ ਵੀ ਔਖਾ ਹੈ, ਆ ਜਾਵੇ ਤਾਂ ਵੀ ਔਖਾ ਹੈ। ਇਹ ਨਹੀਂ ਸਮਝ ਚ ਆਈ ਗੱਲ। ਤੋ ਰਾਮ ਦੇ ਸਿਰ ਦਾ ਜੂੜਾ ਚਾਹੀਦਾ ਹੈ, ਵਿਸ਼ਵਾਮਿੱਤਰ ਦੀ ਦਾੜ੍ਹੀ ਚਾਹੀਦੀ ਹੈ, ਵਸ਼ਿਸ਼ਟ ਦੀ ਦਾੜ੍ਹੀ ਚਾਹੀਦੀ ਹੈ। ਤੇ ਰਾਮਲੀਲਾ ਕਮੇਟੀਆਂ ਜਿਹੜੀਆਂ ਨੇ ਨਾ, ਫਿਰ ਬਾਜ਼ਾਰੋਂ ਖਰੀਦ ਕੇ ਲਿਆਂਦੀਆਂ ਨੇ ਤੇ ਬਾਜ਼ਾਰ ਦੇ ਵਿੱਚ ਵਿਕਦੀਆਂ ਨੇ ਨਕਲੀ ਦਾੜ੍ਹੀਆਂ, ਨਕਲੀ ਜੂੜੇ, ਨਕਲੀ ਮੁੱਛਾਂ ਵਿਕਦੀਆਂ ਨੇ ਬਕਾਇਦਾ। ਤੇ ਮੈਂ ਕਾਰਖਾਨੇ ਵੇਖੇ ਨੇ, ਇੱਕ ਮਦਰਾਸ ਦੇ ਵਿੱਚ ਤੇ ਇੱਕ ਜੈਪੁਰ ਦੇ ਵਿੱਚ, ਜਿੱਥੇ ਨਕਲੀ ਦਾੜ੍ਹੀਆਂ ਬਣਦੀਆਂ ਨੇ, ਜੂੜੇ ਬਣਦੇ ਨੇ। ਇਹਦੇ 'ਚ ਕੁਛ ਵਾਲ ਤੇ ਹੁੰਦੇ ਨੇ ਬੰਦਿਆਂ ਦੇ। ਤ੍ਰਿਪਤੀ ਜਿਹੜਾ ਮੰਦਿਰ ਹੈ ਨਾ, ਉੱਥੇ ਅਗਰ ਬੀਬੀ ਦਰਸ਼ਨ ਕਰਨ ਜਾਏ ਤੇ ਉਹਨੂੰ ਸਾਰਾ ਸਿਰ ਮੁਨਾਣਾ ਪੈਂਦਾ, ਕੇਸ ਉੱਥੇ ਲੈ ਲੈਂਦੇ ਨੇ, ਉਹ ਸਾਰੇ ਕੇਸ ਵਿਕਦੇ ਨੇ ਫਿਰ। ਇਸ ਤਰ੍ਹਾਂ ਦੀਆਂ ਨਕਲੀ ਦਾੜ੍ਹੀਆਂ ਜੂੜੇ ਬਣਾਉਣ ਵਾਲੇ ਉਹ ਲੈ ਜਾਂਦੇ ਨੇ। ਤੋ ਕੁਛ ਤੇ ਹੁੰਦੇ ਨੇ ਮਨੁੱਖਾਂ ਦੇ ਕੇਸ ਤੇ ਕੁਛ ਗਊ ਦੀ ਪੂੰਛ ਦੇ ਵਾਲ, ਘੋੜੇ ਦੇ ਪੂੰਛ ਦੇ ਵਾਲ, ਇਹ ਮਿਸ਼ਰਿਤ ਕਰਕੇ ਦਾੜ੍ਹੀਆਂ ਬਣਾਈਆਂ ਜਾਂਦੀਆਂ ਨੇ, ਜੂੜੇ ਬਣਾਏ ਜਾਂਦੇ ਨੇ। ਤੇ ਦੋ ਲਫ਼ਜ਼ ਉੱਥੇ ਮੈਂ ਕਹੇ ਹਿੰਦੁਸਤਾਨ ਦਾ ਪੁਰਾਣਾ ਸਰੂਪ ਸਾਡੇ ਕੋਲ ਹੈ। ਭਾਰਤ ਦਾ ਅਗਰ ਕੋਈ ਪੁਰਾਣਾ ਬਸ਼ਿੰਦਾ ਤੇ ਪੁਰਾਣਾ ਰੂਪ ਲੱਭਣਾ ਹੋਵੇ, ਉਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੈ। ਉਹਦੇ ਸਿਰ ਦੇ ਉੱਤੇ ਜੂੜਾ ਰਾਮ ਵਰਗਾ ਹੈ, ਉਹਦੇ ਮੁਖੜੇ ਤੇ ਦਾੜ੍ਹੀ ਵਿਸ਼ਵਾਮਿੱਤਰ ਵਰਗੀ ਹੈ, ਵਸ਼ਿਸ਼ਟ ਵਰਗੀ ਹੈ। ਤੇ ਇਹ ਤੇ ਜਿਹੜਾ ਰਾਮ ਵੀ ਸਟੇਜ ਤੇ ਪੇਸ਼ ਕਰਦੇ ਨੇ, ਜੂੜਾ ਬਾਜ਼ਾਰੋਂ ਖਰੀਦ ਕੇ ਲਿਆਂਦੇ ਨੇ, ਭਾਵੇਂ ਖੋਤੇ ਦੇ ਵਾਲਾਂ ਦਾ ਬਣਿਆ ਹੋਵੇ ਤੇ ਭਾਵੇਂ ਘੋੜੇ ਦੇ ਵਾਲਾਂ ਦਾ ਬਣਿਆ ਹੋਵੇ ਤੇ ਭਾਵੇਂ ਇਸਤਰੀ ਦੇ ਵਾਲਾਂ ਦਾ ਬਣਿਆ। ਇਸਤਰੀ ਦੇ ਸਿਰ ਦੇ ਵਾਲ ਰਾਮ ਨੇ ਜੂੜਾ ਬਣਾਇਆ, ਗਊ ਦੀ ਪੂੰਛ ਦੇ ਵਾਲ ਵਿਸ਼ਵਾਮਿੱਤਰ ਨੇ ਦਾੜ੍ਹੀ ਬਣਾਈ, ਵਸ਼ਿਸ਼ਟ ਨੇ ਦਾੜ੍ਹੀ ਬਣਾਈ। ਤੇ ਇੱਕ ਗੱਲ ਤੇ ਸਪਸ਼ਟ ਹੋਈ ਕਿ ਭਾਰਤ ਦਾ ਜਿਹੜਾ ਪੁਰਾਣਾ ਰੂਪ ਹੈ ਉਸ ਨੂੰ ਮੰਨਦੇ ਨੇ ਬਈ ਇਹ ਰੂਪ ਹੈ। ਤੇ ਜੇ ਇਹ ਹੀ ਰੂਪ ਭਾਰਤ ਦਾ ਹੈ ਤਾਂ ਖਿੜੇ ਮੱਥੇ ਇਹ ਵੀ ਕਬੂਲ ਕਰ ਲਓ ਬਈ ਇਹ ਰੂਪ ਸਿਰਫ ਸਿੱਖਾਂ ਕੋਲ ਹੈ, ਬਾਕੀ ਕਿਸੇ ਕੋਲ ਕੋਈ ਨਹੀਂ। ਇਹ ਕਬੂਲ ਕਰਨ ਲੱਗਿਆਂ ਜ਼ਹਿਰ ਦਾ ਘੁੱਟ ਉਹਨਾਂ ਨੂੰ ਲੱਗਦਾ ਜਿਵੇਂ ਪੀਣਾ ਹੋਵੇ। ਇਹ ਕਬੂਲ ਕਰਨਾ ਔਖਾ ਹੈ, ਵਰਨਾ ਇਹ ਹਕੀਕਤ ਹੈ, ਬਹੁਤ ਵੱਡੀ ਸਚਾਈ ਹੈ ਕਿ ਰਿਸ਼ੀ ਮੁਨੀ ਦਾ ਸਰੂਪ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਦਿੱਤਾ ਹੈ। ਸੰਤ ਦਾ ਰੂਪ, ਭਗਤ ਦਾ ਰੂਪ, ਪਰਮ ਪੁਰਖਾਂ ਦਾ ਰੂਪ। ਮਰਿਆਦਾ ਹੈ, ਧਰਮ ਹੈ, ਹੁਕਮ ਹੈ ਕਿ ਦਾੜ੍ਹੀ ਪੁਰਸ਼ ਨੂੰ ਆਏਗੀ, ਨਾਰੀ ਨੂੰ ਨਹੀਂ। ਹੁਕਮੀ ਹੋਵਨ ਆਕਾਰ, ਤੋ ਦਾੜ੍ਹੀ ਦਾ ਵੀ ਇੱਕ ਆਕਾਰ ਹੈ। ਇਸ ਆਕਾਰ ਨੂੰ ਮਿਟਾਣਾ ਵੀ ਹੁਕਮ ਅਦੂਲੀ ਕਰਨਾ ਹੈ। ਇੰਨੇ ਮੈਂ ਅਰਜ਼ ਕਰਦਾ।